ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਤਿੰਨਾਂ ਨੂੰ ਨਮਸਕਾਰ ਕੀਤਿਆਂ ਆਪਾਂ ਨੂੰ ਸਭ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਜੀ। ਸਾਧ ਸੰਗਤ ਜੀ, ਅੱਜ ਆਪਾਂ ਸ਼ਹੀਦੀ ਦੇਗ ਤੇ ਰਗੜਾ, ਸ਼ਹੀਦੀ ਰਗੜਾ ਬਾਰੇ ਵਿਚਾਰ ਸਾਂਝੇ ਕਰਾਂਗੇ। ਸਾਧ ਸੰਗਤ ਜੀ, ਸ਼ਹੀਦੀ ਦੇਗ ਛੇਵੇਂ ਪਾਤਸ਼ਾਹ ਜੀ ਦੇ ਟਾਈਮ ਤੋਂ ਸ਼ੁਰੂ ਹੋਈ ਹੈ ਜੀ। ਸਾਧ ਸੰਗਤ ਜੀ, ਇਹ ਰਗੜਾ ਲੱਗਦਾ ਹੈ, ਇਹਦੇ ਵਿੱਚ ਖਸਖਸ, ਬਦਾਮ ਦੀਆਂ ਗਿਰੀਆਂ, ਕਾਲੀ ਮਿਰਚਾਂ ਤੇ ਇਲਾਇਚੀ ਪਾਈ ਜਾਂਦੀ ਹੈ ਜੀ। ਇਹ ਰਗੜਾ ਲੱਗਦਾ ਹੈ ਜੀ ਤੇ ਪੰਜ ਪੱਤੀਆਂ ਇਸ ਦੇ ਵਿੱਚ ਸੁੱਖ ਨਿਧਾਨ ਦੀਆਂ ਪਾਈਆਂ ਜਾਂਦੀਆਂ ਨੇ, ਮਤਲਬ ਸੁੱਖੇ ਦੀਆਂ। ਫਿਰ ਇਹ ਸ਼ਹੀਦੀ ਦੇਗ ਖਵਾਈ ਜਾਂਦੀ ਹੈ ਜੀ। ਸਾਧ ਸੰਗਤ ਜੀ, ਇਹ ਰਗੜਾ ਨਿਹੰਗ ਸਿੰਘ ਲਾਉਂਦੇ ਨੇ ਜੀ। ਸਾਧ ਸੰਗਤ ਜੀ, ਇੱਕ ਤਾਂ ਜਦੋਂ ਸਿੰਘ ਇਹ ਰਗੜਾ ਲਾਉਂਦੇ ਨੇ ਤੇ ਉਹਨਾਂ ਦੀ 1 ਘੰਟਾ ਐਕਸਰਸਾਈਜ਼ ਹੋ ਜਾਂਦੀ ਹੈ। ਇੱਕ ਸਾਧ ਸੰਗਤ ਜੀ, ਇਹ ਤਾਕਤ ਵਾਲੀ ਚੀਜ਼ ਹੈ, ਇਹਨੂੰ ਸ਼ਹੀਦ ਸਿੰਘ ਛਕਦੇ ਨੇ ਤੇ ਇਹ ਸ਼ਹੀਦਾਂ ਦੀ ਦੇਗ ਮੰਨੀ ਜਾਂਦੀ ਹੈ। ਸਾਧ ਸੰਗਤ ਜੀ, ਜਦੋਂ ਰਗੜਾ ਤਿਆਰ ਹੁੰਦਾ ਏ ਤਾਂ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਮੰਨਿਆ ਜਾਂਦਾ ਹੈ। ਇੱਕ ਤਾਂ ਸਾਧ ਸੰਗਤ ਜੀ, ਸ਼ਹੀਦਾਂ ਦਾ ਪਹਿਰਾ ਨਿਸ਼ਾਨ ਸਾਹਿਬ ਤੇ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਆਪਾਂ ਗੁਰੂ ਘਰ ਜਾਂਦੇ ਹਾਂ, ਜਦੋਂ ਮੱਥਾ ਟੇਕਦੇ ਹਾਂ, ਫਿਰ ਨਿਸ਼ਾਨ ਸਾਹਿਬ ਤੇ ਆਪਾਂ ਮੱਥਾ ਟੇਕਦੇ ਹਾਂ ਮਹਾਰਾਜ ਜੀ, ਉੱਥੇ ਸ਼ਹੀਦਾਂ ਦਾ ਪਹਿਰਾ ਮੰਨਿਆ ਜਾਂਦਾ ਹੈ ਸਾਧ ਸੰਗਤ ਜੀ। ਇੱਕ ਸਾਧ ਸੰਗਤ ਜੀ, ਜਿੱਥੇ ਜੋਤ ਜਗਦੀ ਏ ਉੱਥੇ ਵੀ ਸ਼ਹੀਦਾਂ ਦਾ ਪਹਿਰਾ ਮੰਨਿਆ ਜਾਂਦਾ ਹੈ ਸਾਧ ਸੰਗਤ ਜੀ। ਇੱਕ ਜਿੱਥੇ ਰਗੜਾ ਲਾਉਂਦੇ ਨੇ ਉੱਥੇ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਮੰਨਿਆ ਜਾਂਦਾ ਹੈ ਸਾਧ ਸੰਗਤ ਜੀ। ਸਾਧ ਸੰਗਤ ਜੀ, ਇਹ ਰਗੜਾ ਨਿਹੰਗ ਸਿੰਘ ਅੰਮ੍ਰਿਤ ਵੇਲੇ ਲਾਉਂਦੇ ਨੇ ਜੀ। ਤੇ ਸਾਧ ਸੰਗਤ ਜੀ, ਤੁਸੀਂ ਮਹਾਰਾਜ ਜੀ ਸ਼ਹੀਦਾਂ ਸਿੰਘਾਂ ਅੱਗੇ ਤੁਸੀਂ ਆਪਣੀ ਅਰਦਾਸ ਬੇਨਤੀ ਮੱਥਾ ਟੇਕਣ ਲੱਗਿਆਂ ਕਰ ਦੇਣੀ ਹੈ। ਵਾਹਿਗੁਰੂ ਜੀ, ਸਾਡੀ ਇਹ ਅਰਦਾਸ ਬੇਨਤੀ ਹੈ, ਸਾਡੇ ਤੇ ਕਿਰਪਾ ਕਰੋ, ਸਾਡੇ ਕਾਰਜ ਰਾਸ ਹੋ ਜਾਣ। ਸਾਧ ਸੰਗਤ ਜੀ, ਮਨੋਂ ਤਨੋਂ ਅਰਦਾਸ ਕਰਿਓ, ਵਾਹਿਗੁਰੂ ਜੀ ਜ਼ਰੂਰ ਪੂਰੀ ਕਰਦੇ ਨੇ। ਵਾਹਿਗੁਰੂ ਜੀ, ਅੰਮ੍ਰਿਤ ਵੇਲੇ ਜਦੋਂ ਰਗੜਾ ਲੱਗਦਾ ਹੈ, ਸੇਵਾਦਾਰ ਆਪਣੇ ਆਪ ਰਸਦ ਚੁੱਕ ਲੈਣਗੇ ਤੁਹਾਡੀ। ਜੋ ਵੀ ਤੁਹਾਡੀ ਅਰਦਾਸ ਬੇਨਤੀ ਹੈ ਉਹ ਪਰਚੀ ਤੋਂ ਪੜ੍ਹ ਕੇ ਮਹਾਰਾਜ ਦੇ ਗੁਰੂ ਦੇ ਚਰਨਾਂ ਵਿੱਚ ਜਦੋਂ ਰਗੜੇ ਦੀ ਅਰਦਾਸ ਹੋਏਗੀ ਤਾਂ ਉਹ ਤੁਹਾਡੀ ਅਰਦਾਸ ਬੇਨਤੀ ਲਾ ਦੇਣਗੇ ਸ਼ਹੀਦਾਂ ਸਿੰਘਾਂ ਜੀ ਅੱਗੇ, ਤੇ ਵਾਹਿਗੁਰੂ ਜੀ ਕਿਰਪਾ ਹੋ ਜਾਏਗੀ। ਮਹਾਰਾਜ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ, ਮਹਾਰਾਜ ਸਭ ਦੀਆਂ ਕਰਨਗੇ। ਵਾਹਿਗੁਰੂ ਜੀ, ਜੇਕਰ ਤੁਸੀਂ ਟਾਹਲਾ ਸਾਹਿਬ ਨਹੀਂ ਪਹੁੰਚ ਸਕਦੇ ਤਾਂ ਜਿੱਥੇ ਵੀ ਨਿਹੰਗ ਸਿੰਘਾਂ ਦੀ ਛਾਉਣੀ, ਆਪਣੇ ਨੀਅਰ ਅਬਾਊਟ ਕਿਤੇ ਵੀ ਗੁਰੂ ਘਰ ਵਿੱਚ ਜਾ ਕੇ ਮਹਾਰਾਜ ਉੱਥੇ ਤੁਸੀਂ ਮਹਾਰਾਜ ਜੀ ਦੇਗ ਦੀ ਰਸਦ, ਮਹਾਰਾਜ ਰਗੜੇ ਦਾ ਸਮਾਨ ਸਾਧ ਸੰਗਤ ਜੀ ਚੜ੍ਹਾ ਆਇਓ ਤੇ ਆਪਣੀ ਅਰਦਾਸ ਬੇਨਤੀ ਸ਼ਹੀਦਾਂ ਸਿੰਘਾਂ ਅੱਗੇ ਲਾ ਕੇ, ਮਹਾਰਾਜ ਸਾਡੀ ਇਹ ਅਰਦਾਸ ਬੇਨਤੀ ਹੈ, ਸਾਡੇ ਤੇ ਕਿਰਪਾ ਕਰੋ, ਸਾਡੇ ਕਾਰਜ ਰਾਸ ਹੋਣ। ਮਹਾਰਾਜ ਸਾਧ ਸੰਗਤ ਜੀ, ਉਹ ਨਿਹੰਗ ਸਿੰਘ ਹਰ ਜਿੱਥੇ ਵੀ ਨਿਹੰਗ ਸਿੰਘਾਂ ਦੀ ਛਾਉਣੀ ਏ, ਉੱਥੇ ਸ਼ਹੀਦ ਸਿੰਘਾਂ ਦਾ ਰਗੜਾ ਜ਼ਰੂਰ ਲੱਗਦਾ ਹੈ। ਤੁਸੀਂ ਜਾ ਕੇ ਉੱਥੇ ਰਸਦ ਦਾ ਸਮਾਨ ਦੇ ਆਇਓ ਤਾਂ ਉਹ ਤੁਹਾਡੀ ਅਰਦਾਸ ਬੇਨਤੀ ਉਹਨਾਂ ਨੂੰ ਲਾ ਆਇਓ। ਉਹ ਰਗੜਾ ਲਗਾਉਣ ਲੱਗੇ ਤੁਹਾਡੀ ਅਰਦਾਸ ਬੇਨਤੀ ਕਰ ਦੇਣਗੇ, ਵਾਹਿਗੁਰੂ ਜੀ ਦੀ ਕਿਰਪਾ ਹੋਏਗੀ। ਸਾਧ ਸੰਗਤ ਜੀ, ਉੱਥੇ ਜਿਹੜਾ ਰਗੜਾ ਲੱਗਦਾ ਹੈ ਉਹ 12:30 ਵਜੇ ਦੇ ਕਰੀਬ ਲੱਗਦਾ ਹੈ ਜੀ। ਉੱਥੇ ਰਗੜੇ ਦੇ ਟਾਈਮ ਤੇ ਅਰਦਾਸ ਹੁੰਦੀ ਹੈ ਜੀ ਤੇ ਸ਼ਹੀਦ ਸਿੰਘ ਬਹੁਤ ਖੁਸ਼ ਹੁੰਦੇ ਨੇ ਜੀ, ਛੇਤੀ ਕਾਰਜ ਰਾਸ ਹੁੰਦੇ ਨੇ ਸਾਧ ਸੰਗਤ ਜੀ। ਉਹਦੇ ਵਾਸਤੇ ਕੀ ਕਰਨਾ ਹੈ ਸਾਧ ਸੰਗਤ ਜੀ? ਤੁਸੀਂ ਟਾਹਲਾ ਸਾਹਿਬ ਜਾਣਾ ਹੈ ਤੇ ਤੁਸੀਂ ਸ਼ਹੀਦਾਂ ਸਾਹਿਬ ਜਾ, ਜੇ ਤੁਸੀਂ ਟਾਹਲਾ ਸਾਹਿਬ ਜਾਣਾ ਤਾਂ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਉੱਥੋਂ ਆਟੋ ਵਾਲੇ ਨੂੰ ਹੀ ਕਿਹੋ, ਉਹੀ ਤੁਹਾਨੂੰ ਛੱਡ ਆਉਣਗੇ। ਕੋਈ ਬਹੁਤਾ ਦੂਰ ਨਹੀਂ, ਸ਼ਹੀਦਾਂ ਸਾਹਿਬ ਤੋਂ ਨੇੜੇ ਹੀ ਆ। ਉੱਥੇ ਜੋ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਸਾਧ ਸੰਗਤ ਜੀ, ਉੱਥੋਂ ਤੁਸੀਂ ਦੇਗ ਦੀ ਰਸਦ ਦਾ ਸਮਾਨ ਲੈ ਲਿਓ। ਜਦੋਂ ਤੁਸੀਂ ਸਮਾਨ ਲਓਗੇ, ਦੁਕਾਨ ਵਾਲੇ ਤੁਹਾਨੂੰ ਪਰਚੀ ਦੇਣਗੇ। ਉਸ ਪਰਚੀ ਦੇ ਉੱਪਰ ਤੁਸੀਂ ਆਪਣੀ ਅਰਦਾਸ ਬੇਨਤੀ ਲਿਖ ਕੇ ਗੁਰੂ ਘਰ ਜਾ ਕੇ ਟਾਹਲਾ ਸਾਹਿਬ ਮੱਥਾ ਟੇਕ ਕੇ ਮਹਾਰਾਜ ਸਾਧ ਸੰਗਤ ਜੀ ਗੋਲਕ ਸਾਹਿਬ ਉੱਪਰ ਰੱਖ ਆਇਓ। ਕਈ ਗੁਰੂ ਘਰਾਂ ਵਿੱਚ ਸਾਧ ਸੰਗਤ ਜੀ ਇਹ ਰਗੜਾ 12:30 ਵਜੇ ਦੇ ਕਰੀਬ ਲਾਉਂਦੇ ਨੇ ਨਿਹੰਗ ਸਿੰਘ। ਕਈ ਗੁਰੂ ਘਰ ਵਿੱਚ ਸਾਧ ਸੰਗਤ ਜੀ ਨਿਹੰਗ ਸਿੰਘ 1:30 ਵਜੇ ਦੇ ਕਰੀਬ ਇਹ ਰਗੜਾ ਲਾਉਂਦੇ ਨੇ। ਸਾਧ ਸੰਗਤ ਜੀ, ਇਹ ਰਗੜਾ ਲੱਗਦਾ ਹੈ ਤੇ ਇਹ ਦੇਗ ਸ਼ਹੀਦਾਂ ਨੂੰ ਭੇਟ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਪੁਰਾਤਨ ਸਮੇਂ ਤੋਂ ਇਹ ਪਰੰਪਰਾ ਨਿਹੰਗ ਸਿੰਘਾਂ ਦੇ ਕੋਲ ਹੈ ਜੀ। ਸਾਧ ਸੰਗਤ ਜੀ, ਜਿਵੇਂ ਸੰਗਤ ਚੁਪਹਿਰਾ ਸਾਹਿਬ ਦੀ ਸੇਵਾ ਕਰਦੀ ਪਈ ਹੈ ਜੀ, ਉਹਦੇ ਨਾਲ ਚਾਰ ਪੰਜ ਕਾਰਜ ਹੋਰ ਵੀ ਕਰ ਲਓ, ਸ਼ਹੀਦ ਸਿੰਘ ਜਲਦੀ ਖੁਸ਼ ਹੋ ਜਾਣਗੇ ਜੀ। ਇੱਕ ਟਾਹਲਾ ਸਾਹਿਬ ਗੁਰੂ ਘਰ ਜਾਓ, ਆਪਾਂ ਕਿਸੇ ਵੀ ਦਿਨ ਟਾਹਲਾ ਸਾਹਿਬ ਜਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਸੰਡੇ ਨੂੰ ਹੀ ਜਾਣਾ, ਹਫ਼ਤੇ ਵਿੱਚ ਕਿਸੇ ਵੀ ਦਿਨ ਜਾ ਸਕਦੇ ਹਾਂ ਆਪਾਂ। ਜਦੋਂ ਵੀ ਜਾਇਆ ਕਰੋ ਉੱਥੇ।